ਠੀਕ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਘਰਸ਼ੀ ਯੋਧਿਓ, ਸੇਵਾਦਾਰ ਵੀਰ ਅੱਜ ਪਿੰਡ ਅਜਿੱਤ ਗਿੱਲ, ਆਪਣਾ ਜ਼ਿਲ੍ਹਾ ਕਿਹੜਾ ਜੀ? ਫਰੀਦਕੋਟ ਹੈ ਜੀ? ਫਰੀਦਕੋਟ ਜ਼ਿਲ੍ਹਾ ਹੈ, ਪਿੰਡ ਬਾਈਆਂ ਦਾ ਅਜਿੱਤ ਗਿੱਲ ਹੈ। ਤਹਿਸੀਲ ਆਪਣੀ ਜੈਤੋ ਪੈਂਦੀ? ਤਹਿਸੀਲ ਜੈਤੋ। ਅੱਜ ਸੇਵਾਦਾਰ ਵੀਰ ਮਿੱਟੀ ਦੇ ਟਰੇਲੇ ਭਰ ਕੇ ਬੰਨ੍ਹ ਦੀ ਖਾਤਰ ਅੱਜ ਇਸ ਨਗਰ ਦੇ ਵਿੱਚੋਂ ਬਹੁਤ ਵੱਡੀ ਸੇਵਾ, ਯਾਨੀ ਕਿ ਪਹਿਲਾਂ ਵੀ ਬਾਈ ਗੇੜੇ, ਕਿੰਨੇ ਗੇੜੇ ਲਾ ਕੇ ਆਂਦੇ ਪਹਿਲਾਂ?
ਜੀ, ਪੰਜ। ਅੱਛਾ, ਪੰਜ ਟਰਾਲੇ ਲਾਏ ਜੀ।
ਅੱਛਾ, ਪੰਜ ਟਰੇਲੇ ਪਹਿਲਾਂ ਬਾਈ ਵਰਗੇ ਲਾ ਕੇ ਆਏ ਆ ਬੰਨ੍ਹ ਤੇ, ਤੇ ਅੱਜ ਦੋ ਟਰੇਲੇ ਫੇਰ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਬਾਈ ਨੂੰ ਇੱਧਰ ਵਿਖਾ ਦਿਓ, ਜਿਹੜੇ ਗੱਟਿਆਂ ਦੇ ਭਰੇ ਟਰੇਲੇ ਆ ਸਾਹਮਣੇ। ਸੋ ਅੱਜ ਫੇਰ ਬਹੁਤ ਵੱਡੀ ਸੇਵਾ ਇਸ ਨਗਰ ਅਜਿੱਤ ਗਿੱਲ ਦੇ ਵਿੱਚੋਂ ਜਾ ਰਹੀ ਹੈ। ਸੋ ਭਾਈ ਨਗਰ ਦਾ ਅਸੀਂ ਧੰਨਵਾਦ ਕਰਦੇ ਹਾਂ, ਸਾਰੇ ਨਗਰ ਦਾ, ਬੱਚਾ ਬੱਚੀ ਦਾ। ਬਾਕੀ ਜਿਹੜੇ ਆਸੇ-ਪਾਸੇ ਪਿੰਡ ਹੋਰ ਵੀ ਜਿਹਨੇ ਸੇਵਾ ਕਰਨੀ ਆ, ਬਾਈਆਂ ਕੋਲੇ ਕੰਟੈਕਟ ਨੰਬਰ ਉੱਥੋਂ ਦੇ ਹੈਗੇ ਜਿਹੜੇ ਬੰਨ੍ਹ ਤੇ ਇਹ ਲੋੜ ਆ ਗੱਟਿਆਂ ਦੀ। ਤੇ ਬਾਕੀ ਬਾਈ ਜੀ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈ ਜੀ, ਅੱਜ ਤੁਸੀਂ ਕਿਹੜੇ ਬੰਨ੍ਹ ਤੇ ਚੱਲੇ ਆ ਜੀ?
ਸੁਲਤਾਨਪੁਰ ਲੋਧੀ ਜੀ।
ਅੱਛਾ, ਸੁਲਤਾਨਪੁਰ ਲੋਧੀ। ਜਿਹੜੇ ਪਹਿਲਾਂ ਗੇੜੇ ਲਾਏ ਆ?
ਉਹ ਜੀਰੇ ਵੀ ਲਾਏ ਆ ਜੀ।
ਅੱਛਾ ਜੀ।
ਫਿਰੋਜ਼ਪੁਰ ਵੀ ਗਏ ਸੀ, ਸੈਣੀ ਵਾਲੇ ਬਾਰਡਰ ਤੇ ਵੀ ਗਏ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆਪਾਂ ਨੂੰ ਉੱਥੇ ਮਿੱਟੀ ਦੀ ਕਿੰਨੀ ਕੁ ਲੋੜ ਆ ਜੀ?
ਉੱਥੇ ਬੰਨ੍ਹ ਲਾਉਣਾ ਜੀ, ਉੱਥੇ ਜਾ ਰਹੇ ਆ। ਬਹੁਤ ਜ਼ਿਆਦਾ ਲੋੜ ਹੈ ਜੀ, ਪਾਣੀ ਉੱਥੇ ਵੀ ਰੁਕ ਜੂਗਾ।
ਅੱਛਾ।
ਪਰਸੋਂ ਜਿਹੜਾ ਟਰਾਲਾ ਲਾਹ ਕੇ ਆਏ ਆ, ਉੱਥੇ ਵੀ ਲਾਹ ਕੇ ਆਏ ਆ।
ਠੀਕ ਹੈ।
ਉਦੋਂ ਹੀ ਅਸੀਂ ਜਾ ਵੜੇ, ਨਹੀਂ ਬੰਨ੍ਹ ਟੁੱਟ ਜਾਂਦਾ ਜੀ।
ਅੱਛਾ ਜੀ।
ਹਾਂਜੀ।
ਤੇ ਲੈ ਦੋਸਤੋ, ਬਾਈਆਂ ਨੇ ਦੱਸਿਆ ਵੀ ਜਿਹੜੇ ਟਰੇਲੇ ਤੋਂ ਪਹਿਲਾਂ ਲਾਹ ਕੇ ਆਂਦੇ ਆ, ਕਿਉਂਕਿ ਬੰਨ੍ਹ ਟੁੱਟ ਜਾਣਾ ਸੀਗਾ, ਉਦੋਂ ਪਹਿਲਾਂ ਵੀ ਬਾਈ ਵਰਗੇ ਸੇਵਾ ਕਰਕੇ ਆਏ ਆ। ਸੋ ਜਿਹੜੇ ਆਸੇ-ਪਾਸੇ ਨਗਰ ਹੈ, ਜਿਨ੍ਹਾਂ ਨੇ ਹਜੇ ਤੀਕਰ ਜਾਣਾ ਹੈ, ਕੋਈ ਸੇਵਾ ਕਰਨੀ ਹੈ, ਸੋ ਦੋਸਤੋ, ਇਹਨਾਂ ਨੌਜਵਾਨਾਂ ਦਾ ਜਜ਼ਬਾ ਵੇਖ ਲਓ, ਕਿਉਂਕਿ ਜਿਹੜਾ ਪੰਜਾਬ ਹੈ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਕਿਉਂਕਿ ਕਹਿਣ ਤੋਂ ਭਾਵ ਸੇਵਾ ਕਰਨਾ ਆਪਣਾ ਸਾਰਿਆਂ ਦਾ ਫਰਜ਼ ਹੈ ਤੇ ਆਪਣਾ ਔਖੇ ਵੇਲੇ ਨਾਲ ਖੜਨਾ ਵੀ ਸਾਰਿਆਂ ਦਾ ਫਰਜ਼ ਹੈ। ਇੱਕ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰ ਦਿਓ ਤੁਸੀਂ ਸਾਰੇ, ਕਿਉਂਕਿ ਸ਼ੇਅਰ ਕਰਨ ਨਾਲ ਜੇ ਕਿਸੇ ਵੀਰ ਨੇ ਜਾਣਾ ਹੁੰਦਾ, ਕਿਉਂਕਿ ਉਹਦੇ ਵਿੱਚ ਕੰਟੈਕਟ ਨੰਬਰ ਮਿਲ ਜਾਂਦੇ ਆ ਅੱਡੋ ਅੱਡੀ। ਤੇ ਬਾਈ ਜੀ, ਆਪਣੇ ਕੋਲੇ ਉੱਥੋਂ ਦੇ ਨੰਬਰ ਵੀ ਹੈਗੇ, ਕਈ ਵਾਰੀ ਕੋਈ ਲੋੜ ਹੁੰਦੀ ਜਾਂ ਤੁਹਾਡੇ ਨਾਲ ਕਿਸੇ ਨੇ ਕੰਟੈਕਟ ਕਰਨਾ ਹੋਵੇ?
ਹੈਗੇ, ਹੈਗੇ ਜੀ, ਹੈਗੇ।
ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ, ਜਿਹੜਾ ਸੇਵਾਦਾਰ ਵੀਰ ਤੁਹਾਡੇ ਚੋਂ ਜਿਹੜਾ ਮੇਨ ਇਧਰੋਂ ਮੰਨ ਲਓ ਸਾਰਿਆਂ ਦੀ ਰੂਪਰੇਖਾ ਚੱਲਦੀ।
94786 ਜੀ, 52314 ਜੀ।
ਅੱਛਾ, ਇਹ ਆਪਣਾ ਨੰਬਰ ਆ, ਕੰਟੈਕਟ ਨੰਬਰ ਹੈ।
ਹਾਂਜੀ, ਹਾਂਜੀ, ਹਾਂਜੀ।
ਤੇ ਦੁਬਾਰਾ ਨੰਬਰ ਫੇਰ ਬੋਲ ਦੇ।
94786, ਹਾਂਜੀ, 52314 ਜੀ।
ਠੀਕ ਹੈ। ਲੈ ਦੋਸਤੋ, ਬਾਈ ਕੋਲੇ ਆਹ ਜਿਹੜਾ ਕੰਟੈਕਟ ਨੰਬਰ ਚੱਲਦਾ ਹੈ, ਇਹੀ ਸੇਵਾ ਇੱਥੋਂ ਅਜਿੱਤ ਗਿੱਲ ਦੇ ਵਿੱਚੋਂ, ਕਿਉਂਕਿ ਆ ਨੌਜਵਾਨ ਤੁਸੀਂ ਖੜੇ ਆ ਲਗਾਤਾਰ ਜਿਹੜੇ ਜਿੰਨੇ ਵੀ ਸੇਵਾਦਾਰ ਵੀਰ ਹੈ। ਸੋ ਆਸੇ-ਪਾਸੇ ਪਿੰਡ ਆ, ਜਿਹੜੀ ਆਪਣੇ ਕੋਲੇ ਸਮੱਗਰੀ ਪਹਿਲਾਂ ਜਿਹੜੀ ਖਾਣ ਪੀਣ ਦਾ ਰਾਸ਼ਨ ਉਹ ਬਹੁਤ ਜ਼ਿਆਦਾ ਪਹੁੰਚ ਚੁੱਕਾ ਹੈ, ਕਿਉਂਕਿ ਹੁਣ ਆਪਾਂ ਨੂੰ ਮਿੱਟੀ ਦੀ ਜੇ ਉੱਥੇ ਕੋਈ ਲੋੜ ਹੈ, ਪਹਿਲਾਂ ਜਾਓ, ਜਾ ਕੇ ਗੱਡੀ ਤੇ ਉਹ ਜਗ੍ਹਾ ਨੂੰ ਵੇਖ ਕੇ ਆਓ, ਜਿੱਥੇ ਲੋੜ ਹੈ ਚੀਜ਼ ਉਹੀ ਪਹੁੰਚੇ ਜਿਹੜੀ ਚੀਜ਼ ਦੀ ਲੋੜ ਹੈ। ਸੋ ਭਾਈ ਜਿੱਤ ਗਿੱਲ ਨਗਰ ਦਾ, ਜਿਹਨੂੰ ਜ਼ਿਲ੍ਹਾ ਫਰੀਦਕੋਟ ਪੈਂਦਾ, ਤਹਿਸੀਲ ਜੈਤੋ ਪੈਂਦੀ, ਅਸੀਂ ਪਹਿਲਾਂ ਵੀ ਬੋਲ ਚੁੱਕੇ ਹਾਂ। ਸਾਰੇ ਜਿੱਤ ਗਿੱਲ ਵੀਰਾਂ ਦਾ, ਨਗਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬੱਚਾ ਬੱਚੀ ਦਾ। ਸੋ ਆਗਿਆ ਬਖਸ਼ੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਜਿਹੜੇ ਸੇਵਾਦਾਰ ਤੇ ਵੀਰ ਬੈਠੇ ਆ, ਉਹਨਾਂ ਤੀਕਰ ਪਹੁੰਚੇ ਮੈਸੇਜ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।